ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਸਿਆਸਤ ਦੇ ਵਿੱਚ ਇੱਕ ਨਵਾਂ ਭੁਚਾਲ ਆ ਚੁੱਕਾ, ਕਿਉਂਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੀ ਸੀਟ ਜਿਹੜੀ ਹੈਗੀ ਆ ਉਹ ਉਹ ਜਿੱਤ ਚੁੱਕੇ ਹੈਗੇ ਨੇ। ਅੰਮ੍ਰਿਤਪਾਲ ਸਿੰਘ ਹੁਣ ਐਮਪੀ ਬਣ ਚੁੱਕੇ ਨੇ ਕਿ ਮੈਂਬਰ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਨੂੰ ਲੈ ਕੇ ਗੂੰਜਣਗੇ। ਲੇਕਿਨ ਸਮਰਥਕਾਂ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਜਿੱਤ ਦੀ ਖੁਸ਼ੀ ਨਹੀਂ ਮਨਾਵਾਂਗੇ। ਕਾਰਨ ਇਹ ਹੈਗਾ ਕਿ ਤੁਹਾਨੂੰ ਪਤਾ ਹੈਗਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਘੱਲੂਘਾਰਾ ਚੱਲਦਾ ਹੈਗਾ ਆ। ਘੱਲੂਘਾਰੇ ਦੇ ਸਬੰਧ ਦੇ ਵਿੱਚ ਸਾਰੀ ਸਿੱਖ ਕਮਿਊਨਿਟੀ ਜਿਹੜੀ ਹੈਗੀ ਆ ਉਹ ਸ਼ੋਕ ਦੀ ਲਹਿਰ ਜਿਹੜੀ ਉਹਨਾਂ ਦੇ ਵਿੱਚ ਰਹਿੰਦੀ ਹੈਗੀ ਹੈ। ਸ਼ਾਂਤਮਈ ਤਰੀਕੇ ਦੇ ਨਾਲ ਘਰ ਵਿੱਚ ਬਹਿ ਕੇ ਆਪਣੇ ਪਾਠ ਕਰਦੇ ਹੈਗੇ ਨੇ, ਪੂਜਾ ਕਰਦੇ ਨੇ, ਗੁਰਦੁਆਰੇ ਜਾ ਕੇ ਨਤਮਸਤਕ ਹੁੰਦੇ ਹੈਗੇ ਨੇ, ਕਿਉਂਕਿ ਚੁਰਾਸੀ ਦੀ ਘਟਨਾ ਤੁਹਾਨੂੰ ਪਤਾ ਹੀ ਹੋਵੇਗੀ। ਅਕਸਰ ਤੁਸੀਂ ਸੋਸ਼ਲ ਮੀਡੀਆ ਉੱਤੇ ਜਾਂ ਫਿਰ ਇਤਿਹਾਸ ਜਾਣਿਆ ਹੀ ਹੋਵੇਗਾ ਕਿ ਛੇ ਜੂਨ ਤੱਕ ਘੱਲੂਘਾਰਾ ਹਰਿਮੰਦਰ ਸਾਹਿਬ ਦੇ ਵਿੱਚ, ਅਕਾਲ ਤਖਤ ਦੇ ਵਿੱਚ ਮਨਾਇਆ ਜਾਂਦਾ ਹੈਗਾ ਆ। ਇਹਨੂੰ ਦੇਖਦੇ ਹੋਏ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਵੱਲੋਂ ਆਪਣੀ ਖੁਸ਼ੀ ਜਿਹੜੀ ਹੈਗੀ ਉਹ ਨਹੀਂ ਮਨਾਈ ਗਈ। ਇਹ ਕਹਿਣਾ ਹੈਗਾ ਅੰਮ੍ਰਿਤਪਾਲ ਦੀ ਮਾਤਾ ਪਿਤਾ ਦਾ। ਆਓ ਜਾਣਦੇ ਹਾਂ ਕੀ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ।
ਬਹੁਤ ਹੀ ਵਧੀਆ ਲੱਗ ਰਿਹਾ ਮਾਹੌਲ। ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਡੀ ਸੰਗਤ ਸੀ, ਸਪੋਰਟਰ ਸੀ, ਜਿੰਨੇ ਵੀ ਨੌਜਵਾਨ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਸੰਗਤ ਨੇ ਆਪ ਮੁਹਾਰੇ ਮਿਹਨਤ ਕੀਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸੰਗਤ ਨੇ। ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਛੇ ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਆ। ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਵਾ, ਤੇ ਛੇ ਤਰੀਕ ਤੱਕ ਤੱਕ ਆਪਾਂ ਕੁਛ ਵੀ ਇਹੋ ਜਿਹਾ ਨਹੀਂ ਕਰਨਾ ਤੇ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਗੱਲ ਕਰਾਂਗੇ ਅਸੀਂ ਚਰਨਜੀਤ ਸਿੰਘ ਚੰਨੀ ਦੀ, ਜੋ ਕਿ ਜਲੰਧਰ ਤੋਂ ਕਾਂਗਰਸ ਦੀ ਸੀਟ ਲੜਦੇ ਪਏ ਸੀ, ਉਹ ਹੁਣ ਜਿੱਤ ਚੁੱਕੇ ਹੈਗੇ ਨੇ। ਕ- ਜਲੰਧਰ ਦੇ ਲੋਕਾਂ ਵੱਲੋਂ ਉਹਨਾਂ ਨੂੰ ਵੱਡਾ ਫਤਵਾ ਜਿਹੜਾ ਦਿੱਤਾ ਗਿਆ ਹੈਗਾ, ਬਹੁਤ ਸਾਰੀਆਂ ਵੋਟਾਂ ਤੋਂ ਜਿਤਾ ਕੇ ਜਲੰਧਰ ਦਾ ਐਮਪੀ ਬਣਾ ਦਿੱਤਾ ਗਿਆ ਹੈਗਾ ਆ। ਜਦੋਂ ਇਹ ਨਤੀਜੇ ਆਏ ਤਾਂ ਚਰਨਜੀਤ ਸਿੰਘ ਚੰਨੀ ਇੰਨੇ ਬਾਗੋ ਬਾਗ ਹੋਏ ਤੇ ਆਪਣੇ ਘਰ ਦੀ ਛੱਤ ਉੱਤੇ ਚੜ੍ਹ ਕੇ ਕੰਧ ਦੇ ਰਾਹੀਂ ਤੇ ਲੋਕਾਂ ਨੂੰ ਜਿਹੜਾ ਸੰਬੋਧਿਤ ਕੀਤਾ ਕਿ ਫਿਰ ਲੋਕੀ ਇਹ ਵੀ ਵਿੱਚੋਂ ਗੱਲਾਂ ਕਰਦੇ ਪਏ ਸੀ ਕਿ ਚੰਨੀ ਸਾਹਿਬ ਕਿਤੇ ਡਿੱਗ ਨਾ ਜਾਇਓ, ਕਿਤੇ ਸੱਟ ਨਾ ਲਵਾ ਲਿਓ। ਲੇਕਿਨ ਚੰਨੀ ਸ਼ਾਹ ਸਾਹਿਬ ਇੰਨੇ ਬਾਗੋ ਬਾਗ ਹੋਏ ਸੀ ਕਿ ਉਹਨਾਂ ਵੱਲੋਂ ਕੰਧ ਉੱਤੇ ਚੜ੍ਹ ਕੇ ਛੱਤ ਤੇ ਚੜ੍ਹ ਗਏ। ਉਸ ਤੋਂ ਬਾਅਦ ਲੋਕਾਂ ਨੂੰ ਕੀਤਾ ਸੰਬੋਧਿਤ ਕੀਤਾ, ਧੰਨਵਾਦ। ਆਓ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਨਾਲ ਵੀ ਦੱਸਦੇ ਕੀ ਕਹਿ ਰਹੇ ਨੇ ਚੰਨੀ ਸਾਹਿਬ।
ਘਰ ਘਰ ਚੱਲੀ ਗੱਲ। ਉਹ ਬਾਈ ਜਾਨਾ ਤੂਆ ਉਹ ਵੜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਫਿਰ ਤੋਂ ਸਿਆਸਤ ਦੇ ਨੂੰ ਲੈ ਕੇ। ਸਿਆਸਤ ਦੇ ਵਿੱਚ ਫਿਰ ਤੀਸਰੀ ਵਾਰ ਭੁਚਾਲ ਆ ਚੁੱਕਾ ਹੈਗਾ ਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਐਮਪੀ ਬਣ ਚੁੱਕੇ ਹੈਗੇ ਨੇ, ਨਾਲ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਹੈਗੇ ਨੇ ਕਿ ਸਰਕਾਰ ਬੀਜੇਪੀ ਦੀ ਫੇਰ ਸੈਂਟਰ ਦੇ ਵਿੱਚ ਆ ਚੁੱਕੀ ਹੈਗੀ ਹੈ। ਜੀ ਹਾਂ, ਕਾਫੀ ਫਰਕ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਇੰਡੀਆ ਰਿਲਾਇੰਸ ਨੂੰ ਜਿਹੜਾ ਹੈਗਾ ਉਹ ਪਿੱਛੇ ਕਰਕੇ ਤੇ ਫੇਰ ਤੋਂ ਤੀਸਰੀ ਵਾਰ ਦੇਸ਼ ਦੀ ਜਿਹੜੀ ਹੈਗੀ ਆ ਬੀਜੇਪੀ ਦੀ ਸਰਕਾਰ ਬਣ ਚੁੱਕੀ ਹੈਗੀ ਆ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਕੀ ਲਾਈਵ ਹੋ ਕੇ ਜਿਹੜੇ ਆਪਣੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ ਪਏ ਕਿ ਨਾਲ ਦੇ ਨਾਲ ਇਹ ਵੀ ਕਹਿੰਦੇ ਪਏ ਨੇ ਕਿ ਇਤਿਹਾਸ ਦੇ ਵਿੱਚ ਸਿਰਫ ਤੀਸਰੀ ਵਾਰ ਜਿਹੜੀ ਹੈਗੀ ਆ ਜਿਹੜੀ ਦੇਸ਼ ਦੀ ਸਰਕਾਰ ਜਿਹੜੀ ਹੈਗੀ ਆ ਬੀਜੇਪੀ ਦੀ ਉਹ ਸਾਡੀ ਬਣੀ ਹੈਗੀ ਆ, ਕਿਉਂਕਿ ਅਕਸਰ ਤਕਰੀਬਨ ਦੋ ਸਾਲ ਹੀ ਦੋ ਵਾਰੀ ਹੀ ਸਰਕਾਰਾਂ ਚੱਲਦੀਆਂ ਦੇਖੀਆਂ ਗਈਆਂ ਸੀ, ਲੇਕਿਨ ਇਹ ਪਹਿਲੀ ਵਾਰੀ ਹੋਇਆ ਹੈ ਕਿ ਸਾਨੂੰ ਤੀਸਰੀ ਵਾਰ ਹੈਗਾ ਲੋਕਾਂ ਵੱਲੋਂ ਬਹੁਮਤ ਮਿਲਿਆ ਹੈ। ਕੀ ਕਹਿ ਰਹੇ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਆਓ ਜਾਣਦੇ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three.